ਵਾਹਿਗੁਰੂ ਵਾਹਿਗੁਰੂ ਵਾਹ
ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਗੁਰਦੁਆਰਾ ਮਿੱਠਾਸਰ ਸਾਹਿਬ ਪਾਤਸ਼ਾਹੀ ਛੇਵੀਂ ਬੱਡਲ ਵਿਖੇ ਸ਼ਰਧਾ ਪੂਰਵਕ ਮਨਾਇਆ ਗਿਆ। ਬਾਬਾ ਭਗਤ ਸਿੰਘ ਮਿੱਠਾਸਰ ਨੇ ਦੱਸਿਆ ਕਿ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਦੇ ਪ੍ਰਬੰਧ ਅਧੀਨ ਹਰੇਕ ਸਾਲ ਗੁਰਦੁਆਰਾ ਮਿੱਠਾਸਰ ਸਾਹਿਬ ਵਿਖੇ ਸਾਲਾਨਾ ਸਮਾਗਮ ਹੁੰਦਾ ਹੈ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਜੋ ਕਿ ਬੰਦੀ ਛੋੜ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਸੀ। ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਹੈ, ਜੋ ਕਿ ਉਹਨਾਂ ਦਾ ਅੱਜ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਜੋ ਕਿ ਇੱਥੋਂ ਦੇ ਮੁੱਖ ਸੇਵਾਦਾਰ ਇੱਕ ਨਿਮਾਣਾ ਜਿਹਾ ਜੋ ਕਿ ਭਗਤ ਸਿੰਘ ਇਸ ਸਥਾਨ ਤੇ ਬਹੁਤ ਪੁਰਾਣੀ, ਅੱਜ ਸਤਾਰਾਂ ਅਠਾਰਾਂ ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਜੋ ਕਿ ਇਹਨਾਂ ਦਾ ਮੁੱਖ ਪ੍ਰਬੰਧਕ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਚੌਦ੍ਹਵੇਂ ਮੁਖੀ ਬੁੱਢਾ ਦਲ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ, ਪੰਜਾਬ, ਹਿੰਦੁਸਤਾਨ, ਵਿਸ਼ਵ, ਉਹਨਾਂ ਦੀ ਸਰਪ੍ਰਸਤੀ ਹੇਠ ਆ ਪ੍ਰੋਗਰਾਮ ਚੱਲ ਰਹੇ ਨੇ। ਫਿਰ ਬਾਕੀ ਇਲਾਕੇ ਦੀਆਂ ਸੰਗਤਾਂ, ਬਾਹਰ ਦੀਆਂ ਵੀ ਸੰਗਤਾਂ, ਦੇਸਾਂ ਵਿਦੇਸਾਂ ਤੋਂ ਵੀ ਸੰਗਤਾਂ ਇੱਥੇ ਸੇਵਾ ਕਰ ਰਹੀਆਂ ਹਨ ਤੇ ਉਹਨਾਂ ਦੇ ਸਾਰੇ ਸੰਯੋਗ ਨਾਲ ਆ ਪ੍ਰੋਗਰਾਮ ਚੱਲ ਰਿਹਾ ਹੈ। ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਨ।
ਕਿਹੜੀ ਜਗ੍ਹਾ ਮਨਾ ਰਹੇ ਜੀ?
ਗੁਰਦੁਆਰਾ ਮਿੱਠਾਸਰ ਸਾਹਿਬ ਸ਼ੇਰਗਾਹ, ਪਿੰਡ ਬੱਡਲ, ਜ਼ਿਲ੍ਹਾ ਰੋਪੜ, ਪੰਜਾਬ। ਹਰ ਸਾਲ ਦੀ ਤਰ੍ਹਾਂ ਇੱਥੇ ਅਸੀਂ ਮਨਾਉਂਦੇ ਹਾਂ। ਸਾਡੇ ਬਹੁਤ ਹੀ ਸੰਯੋਗੀ, ਜਿੱਦਾਂ ਇਹਨਾਂ ਨੂੰ ਮੈਂ ਬਾਬਾ ਰਜਿੰਦਰ ਸਿੰਘ ਜੀ ਹੋਰੀ ਗੱਜਪੁਰ ਆ ਵੀ ਸਾਡੇ ਨਾਲ ਇਹਨਾਂ ਮਨੋਂ ਤਨੋਂ ਸੰਯੋਗ ਦਿੰਦੇ ਹਨ, ਜੋ ਕਿ ਇਹਨਾਂ ਨੂੰ ਮੈਂ ਇਦਾਂ ਕਹਿਣਾ ਵੀ ਮੇਰੇ ਨਾਲ ਇਦਾਂ ਰਹਿੰਦੇ ਨੇ ਜਿਵੇਂ ਬੰਦੇ ਦੇ ਨਾਲ ਪਰਛਾਵਾਂ ਰਹਿੰਦਾ ਹੈ, ਇਦਾਂ ਮੇਰੇ ਨਾਲ ਆ ਸੰਯੋਗ ਦਿੰਦੇ ਹਨ। ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਦੇ ਵਿਚਾਲੇ ਹੈ। ਕੀਰਤਪੁਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਗਿਆਰਾਂ ਕਿਲੋਮੀਟਰ ਹੈ, ਆ ਵਿਚਾਲੇ ਹੈ, ਬਿਲਕੁਲ ਵਿਚਾਲੇ ਹੈ। ਫਿਰ ਇਸ ਸਥਾਨ ਦੇ ਉੱਤੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਆਏ। ਇੱਥੇ ਇੱਕ ਸ਼ੇਰ ਬਹੁਤ ਭਾਰੀ ਰਹਿੰਦਾ ਸੀ, ਜਿਸ ਦਾ ਸ਼ਿਕਾਰ ਕੀਤਾ, ਉੱਪਰ ਪਹਾੜੀ ਤੇ ਨਿਸ਼ਾਨ ਸਾਹਿਬ ਲੱਗਾ ਹੈ। ਤਿੰਨ ਪਾਤਸ਼ਾਹੀਆਂ ਦੀ ਇੱਥੇ ਚਰਨ ਛੋਹ ਹੈ। ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਮਹਾਰਾਜ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਮਹਾਰਾਜ ਗੁਰੂ ਗੋਬਿੰਦ ਸਿੰਘ ਜੀ। ਬੁੱਢੇ ਦਲ ਦਾ ਪੁਰਾਤਨ ਸਥਾਨ ਹੈ, ਜੋ ਕਿ ਇੱਥੇ ਜਥੇਦਾਰ ਬਾਬਾ ਪ੍ਰਹਲਾਦਾ ਸਿੰਘ ਜੀ ਅੱਠਵੇਂ ਜਥੇਦਾਰ ਇੱਥੇ ਚੁਣੇ ਗਏ ਹਨ, ਜੋ ਕਿ ਇਸ ਸਥਾਨ ਦੇ ਉੱਤੇ ਚਾਰ ਬੌਲੀਆਂ ਹਨ, ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਹੈ, ਅੱਠ ਨਿਸ਼ਾਨ ਸਾਹਿਬ ਨੇ। ਬੁੱਢਾ ਦਲ ਦਾ ਪੁਰਾਤਨ ਸਥਾਨ ਹੈ, ਜੋ ਕਿ ਬਾਬਾ ਪ੍ਰਹਲਾਦਾ ਸਿੰਘ ਬੁੱਢਾ ਦਲ ਦੇ ਜਥੇਦਾਰ ਇੱਥੇ ਮਿੱਠਾਸਰ ਸਾਹਿਬ ਚੁਣੇ ਗਏ ਨੇ। ਤੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ, ਉਹਨਾਂ ਦੀ ਸਰਪ੍ਰਸਤੀ ਹੇਠ ਹਰ ਸਾਲ ਹਰ ਸਮਾਗਮ ਹੁੰਦਾ ਹੈ। ਇੱਥੇ ਕਾਰ ਸੇਵਾ ਵੀ ਚੱਲ ਰਹੀ ਹੈ ਬਹੁਤ ਤਗੜੀ, ਜੋ ਕਿ ਲੰਗਰ ਹਾਲ ਬਣਿਆ ਹੈ। ਸੰਗਤਾਂ ਨੇ ਬਹੁਤ ਸੇਵਾ ਕੀਤੀ ਹੈ। ਹੁਣ ਕਮਰੇ ਬਣੇ ਹਨ, ਜੋ ਕਿ ਇੱਥੇ ਕਰੋੜ ਰੁਪਏ ਦੇ ਲਾਗੇ ਪੈਸਾ ਲੱਗ ਗਿਆ ਹੈ। ਹੋਰ ਵੀ ਇੱਥੇ ਪੈਸਾ ਲੱਗਣਾ ਹੈ। ਸੇਵਾ ਚੱਲ ਰਹੀਆਂ ਹਨ। ਸੰਗਤਾਂ ਨੂੰ ਆ ਵੀ ਬੇਨਤੀ ਹੈ ਵੀ ਵੱਧ ਚੜ ਕੇ ਇੱਥੇ ਵੀ ਸੇਵਾ ਪਾਓ, ਇੱਥੇ ਵੀ ਕਿਰਪਾ ਕਰੋ। ਅਸੀਂ ਤੇ ਸੰਗਤਾਂ ਦੇ ਚਰਨਾਂ ਦੀ ਧੂੜ ਹਾਂ, ਸੰਗਤਾਂ ਦੇ ਦਰ ਦੇ ਕੂਕਰ ਹਾਂ, ਗੁਰੂ ਦੇ ਦਰ ਦੇ ਵੀ ਕੂਕਰ ਹਾਂ। ਹੋਰ ਪਾਸੋਂ ਕੋਈ ਬਚਨ?
ਗੇਟ ਦੀ ਸੇਵਾ ਵੀ ਚੱਲਣ ਲੱਗੀ।
ਤੇ ਆ ਹਾਂ, ਹੁਣ ਉੱਥੇ ਗੇਟ ਦੀ ਸੇਵਾ ਵੀ ਚੱਲਣੀ ਹੈ, ਜਿਸ ਤੇ ਵੀਹ ਲੱਖ ਰੁਪਈਆ ਗੇਟ ਦੀ ਸੇਵਾ ਲੱਗਣੀ ਹੈ। ਆ ਵੀ ਸੰਗਤਾਂ ਨੂੰ ਬੇਨਤੀ ਹੈ ਵੀ ਮੁੱਖ ਗੇਟ ਆਪਾਂ ਦਾ ਮੇਨ ਰੋਡ ਤੇ, ਜੀਟੀ ਰੋਡ ਜਿਹੜਾ ਹੈਵੀ ਰੋਡ ਹੈ, ਉਸ ਤੇ ਬਣਨਾ ਹੈ। ਹਾਂਜੀ, ਹਾਂ, ਆ ਸੰਗਤਾਂ ਨੂੰ ਬੇਨਤੀ ਹੈ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।